ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਭ ਠੀਕ ਠਾਕ ਹੋਵੋਗੇ। ਤੇ ਦੋਸਤੋ, ਅੱਜ ਤੁਹਾਡੇ ਲਈ ਆਪਾਂ ਇੱਕ ਜਾਣਕਾਰੀ ਲੈ ਕੇ ਆਏ ਹਾਂ। ਜਾਣਕਾਰੀ ਇਹ ਹੈ ਕਿ ਜਿਵੇਂ ਕਿ ਆਪਾਂ ਫੇਸਬੁੱਕ ਤੇ ਤਾਂ ਆਪਾਂ ਜਿਹੜੀ ਕਿ ਕਮਾਈ ਕਰ ਹੀ ਸਕਦੇ ਹਾਂ, ਤੇ ਆਪਾਂ ਨਾਲ ਨਾਲ ਕੀ ਹੈ YouTube ਨੂੰ ਜਿਹੜਾ ਕਿ ਆਪਣਾ ਚੈਨਲ ਮੋਨਟਾਈਜ਼ ਕਰਕੇ ਤੇ ਆਪਾਂ YouTube ਤੋਂ ਵੀ ਜਿਹੜੀ ਕਿ ਵਧੀਆ ਕਮਾਈ ਕਰ ਸਕਦੇ ਹਾਂ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਆਪਣਾ ਫੇਸਬੁੱਕ ਤੇ ਕੋਈ ਵੀ ਵੀਡੀਓ ਬਣਾਉਂਦੇ ਹੋ, ਤਾਂ ਉਹ ਜਿਹੜੀ ਸੇਮ ਵੀਡੀਓ ਉਹੀ ਆਪਾਂ ਨਾਲ ਦੀ ਨਾਲ ਜਿਹੜੀ ਕਿ YouTube ਤੇ ਵੀ ਅਪਲੋਡ ਕਰ ਸਕਦੇ ਹਾਂ। ਇਸ ਦਾ ਕੋਈ ਵੀ ਆਪਣਾ ਜਿਹੜਾ ਕਲੇਮ ਕਾਪੀਰਾਈਟ ਵਗੈਰਾ ਨਹੀਂ ਆਊਗਾ। ਤਾਂ ਤਾਂ ਜੋ ਆਪਾਂ ਜਦੋਂ ਕਰਨਾ ਫੇਸਬੁੱਕ ਦੇ ਵਿੱਚ ਆਪਣਾ ਕੋਈ ਪੇਜ ਮੋਨਟਾਈਜੇਸ਼ਨ ਹੋ ਜਾਂਦਾ ਹੈ, ਤਾਂ ਜਿਹੜੀ ਉਹ ਆਪਣੀ ਵੀਡੀਓ ਆਪਾਂ ਨੂੰ ਫੇਸਬੁੱਕ ਤੋਂ ਹੀ ਕਮਾਈ ਮਿਲਦੀ ਹੈ, ਤਾਂ ਨਾਲ ਹੀ ਜਿਹੜਾ ਆਪਾਂ YouTube ਤੇ ਕਮਾਈ ਕਰ ਸਕਦੇ ਹੈਗੇ। YouTube ਤੇ ਕਿਵੇਂ ਕਮਾਈ ਕਰ ਸਕਦੇ ਹਾਂ? ਕਿਉਂਕਿ ਦੋਸਤੋ, ਜਿਹੜੀਆਂ ਆਪਣੀਆਂ ਵੀਡੀਓ ਆਪਾਂ ਫੇਸਬੁੱਕ ਤੇ ਵਾਇਰਲ ਕਰਦੇ ਹਾਂ, ਉਹੀ ਸੇਮ ਵੀਡੀਓ ਆਪਾਂ ਥੰਬਨੇਲ ਬਣਾ ਕੇ ਵਧੀਆ ਹੈ ਨਾ, ਵਧੀਆ ਕੁਆਲਿਟੀ ਦੀ ਵੀਡੀਓ ਬਣਾ ਕੇ ਇਹਨੂੰ ਆਪਾਂ YouTube ਤੇ ਵੀ ਅਪਲੋਡ ਕਰੀਏ। ਕਿਉਂਕਿ ਦੋਸਤੋ, ਆਪਾਂ ਨੂੰ ਫੇਸਬੁੱਕ ਤੋਂ ਤਾਂ ਇੱਕ ਪਾਸੋਂ ਪੈਸਾ ਆ ਹੀ ਰਿਹਾ, ਤੇ ਨਾਲ ਨਾਲ ਆਪਾਂ ਨੂੰ YouTube ਤੋਂ ਹੀ ਕਮਾਈ ਆ ਜਾਏ ਤਾਂ ਫਿਰ ਆਪਾਂ ਨੂੰ ਵੀ ਕੀ ਮਾੜਾ, ਹੈ ਨਾ? ਤੇ ਬਾਕੀ ਇੱਕ ਗੱਲ ਦੋਸਤੋ, ਜਿਹੜਾ ਕਿ ਫੇਸਬੁੱਕ ਆ ਨਾ, ਫੇਸਬੁੱਕ ਆਪਾਂ ਇਹ ਨਹੀਂ ਕਹਿੰਦੇ ਕਿ ਫੇਸਬੁੱਕ ਕਮਾਈ ਨਹੀਂ ਦਿੰਦਾ, ਫੇਸਬੁੱਕ ਵੀ ਵਧੀਆ ਕਮਾਈ ਦੇ ਰਿਹਾ, ਬਟ ਸੌ ਦੇ ਵਿੱਚੋਂ ਸੱਠ ਸੱਤਰ ਜਿਹੜੇ ਪੈਸੇ ਆ ਉਹ ਜਿਹੜੀ ਫੇਸਬੁੱਕ ਕਮਾਈ ਦਿੰਦੀ ਹੈ। ਤੇ ਜਿਹੜਾ YouTube ਆ ਦੋਸਤੋ, ਜਿਹੜਾ ਸੌ ਦੇ ਵਿੱਚੋਂ ਇੱਕ ਸੌ ਦਸ ਪਰਸੈਂਟ, ਸੌ ਦੇ ਵਿੱਚੋਂ ਇੱਕ ਸੌ ਦਸ ਪਰਸੈਂਟ ਪੈਸਾ ਦਿੰਦਾ। ਉਹ ਤੁਸੀਂ ਸੋਚੋਗੇ ਕਿ ਇੱਕ ਸੌ ਦਸ ਪਰਸੈਂਟ ਕਿਵੇਂ ਦਿੰਦਾ? ਕਿਉਂਕਿ ਦੋਸਤੋ, ਫੇਸਬੁੱਕ ਆਪਾਂ ਨੂੰ ਪੈਸਾ ਘੱਟ ਕਿਉਂ ਦਿੰਦੀ ਹੈ? ਕਿਉਂਕਿ ਦੋਸਤੋ, ਜਿਹੜੀ ਫੇਸਬੁੱਕ 'ਤੇ ਹੈ ਨਾ ਜਿਹੜੀ ਕੋਈ ਵੀ ਵੀਡੀਓ ਆ, ਬਹੁਤ ਜਲਦੀ ਵਾਇਰਲ ਹੋ ਜਾਂਦੀ ਹੈ, ਅਤੇ ਜਿਹੜੀ YouTube 'ਤੇ ਵੀਡੀਓ ਜਿਹੜੀ ਦੋਸਤੋ ਬਹੁਤ ਘੱਟ ਜਿਹੜੀ ਕਿ ਸਟਰਗਲ ਕਰਨਾ ਪੈਂਦਾ ਵਾਇਰਲ ਹੋਣ 'ਤੇ, ਕਿਉਂਕਿ ਟਾਈਮ ਲੱਗ ਜਾਂਦਾ। ਜਿਹੜੀ YouTube 'ਤੇ ਕੀ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਤਾਂ ਜਿਹੜਾ YouTube ਆ ਆਪਾਂ ਨੂੰ ਘੱਟ ਪੈਸਾ ਦੇ ਰਿਹਾ ਹੈਗਾ, ਵੱਧ ਪੈਸਾ ਦੇ ਰਿਹਾ, ਫੇਸਬੁੱਕ ਘੱਟ ਪੈਸਾ ਦੇ ਰਹੀ ਹੈ। ਅਤੇ ਜੇਕਰ ਆਪਾਂ ਵਿਊ ਦੀ ਗੱਲ ਕਰੀਏ, ਡਾਲਰ ਦੀ ਗੱਲ ਕਰੀਏ, ਤਾਂ ਜਿਹੜਾ ਕਿ ਆਪਣਾ YouTube 'ਤੇ ਹੈਗਾ ਆਪਾਂ ਨੂੰ, ਜੇ ਫੇਸਬੁੱਕ ਦੀ ਗੱਲ ਕਰੀਏ ਤਾਂ ਹਜ਼ਾਰ ਵਿਊ ਦੇ ਮਗਰ ਜਿਹੜਾ ਆਪਾਂ ਨੂੰ ਇੱਕ ਜਾਂ ਡੇਢ ਡਾਲਰ ਮਿਲਦਾ, ਅਤੇ ਜਿਹੜਾ YouTube ਆ ਉਹ ਆਪਾਂ ਨੂੰ ਹਜ਼ਾਰ ਵਿਊ ਦੇ ਪਿੱਛੇ ਲਗਭਗ ਆਪਾਂ ਨੂੰ ਦੋ ਤੋਂ ਤਿੰਨ ਡਾਲਰ ਜਿਹੜਾ ਕਿ ਇਨਕਮ ਦਿੰਦਾ ਹੈਗਾ। ਅਤੇ ਆਪਾਂ ਕੀ ਹੈ ਜਿਹੜੀ ਦੋਸਤੋ YouTube 'ਤੇ ਵੀ ਜਿਹੜੀ ਆਪਣੀ ਕਮਾਈ ਕਰ ਸਕਦੇ ਹਾਂ, YouTube 'ਤੇ ਆਪਾਂ ਨੂੰ ਥੋੜ੍ਹਾ ਜਿਹਾ ਕੀ ਵੱਧ ਧਿਆਨ ਦੇਣਾ। ਅਤੇ ਜੇਕਰ ਆਪਾਂ ਆਪਣਾ ਜਿਹੜਾ ਚੈਨਲ ਆ ਮੋਨਟਾਈਜ਼ ਕਰਵਾਉਣਾ ਚਾਹੁੰਦੇ ਹਾਂ, ਤਾਂ ਉਹਦੇ ਵਾਸਤੇ ਜਿਹੜਾ ਕਿ ਆਪਾਂ ਨੂੰ ਇੱਕ ਹਜ਼ਾਰ ਜਿਹੜਾ ਆਪਾਂ ਨੂੰ ਸਬਸਕ੍ਰਾਈਬਰ ਚਾਹੀਦਾ ਅਤੇ ਚਾਰ ਹਜ਼ਾਰ ਜਿਹੜਾ ਆਪਾਂ ਨੂੰ ਕੀ ਘੰਟਾ ਵਾਚ ਟਾਈਮ ਚਾਹੀਦਾ। ਇਹ ਪਹਿਲਾਂ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਸਵਾਲ ਆਉਂਦਾ ਕਿ ਜਿਹੜਾ ਕਿ ਆਪਾਂ ਨੂੰ ਜਿਵੇਂ ਕਿ ਦੱਸਦੇ ਸੀ ਨਾ ਇੱਕ ਹਜ਼ਾਰ ਸਬਸਕ੍ਰਾਈਬਰ ਦੇ ਚਾਰ ਹਜ਼ਾਰ ਘੰਟਾ ਇੱਕ ਸਾਲ ਦੇ ਵਿੱਚ ਜਿਹੜਾ ਪੂਰਾ ਹੋਣਾ ਚਾਹੀਦਾ। ਨਹੀਂ ਦੋਸਤੋ, ਉਹਦਾ ਹੁਣ ਕਹਿੰਦੇ ਵੀ ਕੋਈ ਚੱਕਰ ਨਹੀਂ ਗਾ, ਉਹ ਚਾਹੇ ਤੁਸੀਂ ਦੋ ਸਾਲ ਦੇ ਵਿੱਚ ਹੀ ਪੂਰਾ ਕਰ ਸਕਦੇ ਹੋ। ਅਤੇ ਹੋਰ ਇੱਕ ਜਿਹੜੀ ਮੈਂ ਹੋਰ ਨਿਊਜ਼ ਸੁਣੀ ਸੀ, ਬਾਕੀ ਚੰਗੀ ਤਰ੍ਹਾਂ ਮੈਨੂੰ ਕਨਫਰਮ ਨਹੀਂ ਹੈਗਾ, ਵੀ ਕਹਿੰਦੇ ਸੀਗੇ ਵੀ ਜਿਹੜਾ ਪਹਿਲਾਂ ਜਿਹੜਾ ਚਾਰ ਹਜ਼ਾਰ ਘੰਟਾ ਸੀਗਾ, ਹੁਣ ਉਹ ਘਟਾ ਕੇ ਜਿਹੜਾ ਕਿ YouTube ਨੇ ਤਿੰਨ ਹਜ਼ਾਰ ਕਰਤਾ, ਕਿ ਆਪਾਂ ਨੂੰ ਤਿੰਨ ਹਜ਼ਾਰ ਜਿਹੜਾ ਵਾਚ ਘੰਟਾ, ਜਿਹੜਾ ਤਿੰਨ ਹਜ਼ਾਰ ਵਾਚ ਟਾਈਮ ਆ ਹੈ ਨਾ, ਉਹ ਪੂਰਾ ਕਰਕੇ ਜਿਹੜਾ ਕਿ ਆਪਣੇ ਚੈਨਲ ਨੂੰ ਮੋਨਟਾਈਜ਼ ਕਰਵਾ। ਆਪਣੇ ਕੋਈ ਵੀ ਕੰਟੈਂਟ ਬਣਾਉਣਾ, ਆਪਦਾ ਓਰੀਜਨਲ ਕੰਟੈਂਟ ਪਾਓ, ਚਾਹੇ ਤੁਸੀਂ ਤਿੰਨ ਮਿੰਟ ਦਾ ਪਾਓ, ਚਾਰ ਮਿੰਟ ਦਾ ਪਾਓ, ਅਤੇ ਪਾਓ ਆਪਦਾ ਓਰੀਜਨਲ। ਕੋਈ ਵੀ ਕਾਪੀ ਪੇਸਟ ਕਰਕੇ ਤੁਸੀਂ ਜਿਹੜਾ ਕਿ ਆਪਣਾ ਕੰਟੈਂਟ ਨਹੀਂ ਪਾਉਣਾ, ਕਿਉਂਕਿ ਉਸ ਦੇ ਨਾਲ ਕੀ ਹੈ, ਬਾਅਦ ਦੇ ਵਿੱਚ ਕੋਈ ਕਲੇਮ ਵਗੈਰਾ ਆਉਂਦਾ ਫਿਰ ਹੈ ਨਾ, ਉਹਦੇ ਵਿੱਚ ਇਸ਼ੂ ਆ ਜਾਂਦਾ। ਅਤੇ ਚਾਹੇ ਕੰਮ ਆਪਾਂ ਹੌਲੀ ਹੌਲੀ ਕਰ ਲਓ, ਕੋਈ ਦਿੱਕਤ ਨਹੀਂ, ਪਰ ਜਿਹੜਾ ਵੀ ਕੰਮ ਤੁਸੀਂ ਕਰਨਾ ਜਿਹੜਾ ਆਪਦਾ ਕੀ ਤੁਸੀਂ ਓਰੀਜਨਲ ਕੰਟੈਂਟ ਪਾਉਣੇ ਆ, ਆਪਦੇ ਕੰਟੈਂਟ ਬਣਾ ਕੇ ਪਾਓ ਜਿੰਨੇ ਤੁਸੀਂ ਪਾ ਸਕਦੇ ਹੋ। ਉਹਦੇ ਨਾਲ ਕੀ ਥੋੜ੍ਹਾ ਜਿਹੜਾ ਚੈਨਲ ਜ਼ਿਆਦਾ ਗਰੋ ਕਰੂਗਾ। ਇੱਕ ਵਾਰੀ ਜ਼ਰੂਰ ਹੈ ਜਿਹੜੇ ਕਿ ਆਪਾਂ ਨੂੰ ਥੋੜ੍ਹੇ ਕਿ ਉਹਦੇ ਵਿੱਚ ਦਿੱਕਤ ਆ ਸਕਦੀ ਹੈ ਕਿ ਆਪਾਂ ਨੂੰ ਟਾਈਮ ਲੱਗ ਸਕਦਾ ਗਾ, ਜਾਂ ਕੋਈ ਆਪਾਂ ਨੂੰ ਫਰੈਂਡ ਸਰਕਲ, ਫਰੈਂਡ ਸਬਸਕ੍ਰਾਈਬਰ ਵਾਸਤੇ ਜਿਹੜਾ ਟਾਈਮ ਲੱਗ ਸਕਦਾ, ਜਾਂ ਵਾਚ ਟਾਈਮ ਵਾਸਤੇ ਟਾਈਮ ਲੱਗ ਜਾਂਦਾ। ਪਰ ਜਦੋਂ ਦੋਸਤੋ ਇੱਕ ਵਾਰੀ ਐਂ ਜਦੋਂ ਨਜ਼ਾਰਾ ਵੱਧ ਜੂਗਾ, ਜਦੋਂ ਆਪਣਾ ਮੋਨਟਾਈਜ਼ ਹੋ ਗਿਆ ਨਾ, ਉਸ ਤੋਂ ਬਾਅਦ ਤੁਹਾਨੂੰ ਕਿਸੇ ਪਾਸੇ ਵੀ ਹੋਰ ਪਾਸੇ ਝਾਕਣ ਦੀ ਲੋੜ ਨਹੀਂ। ਤੁਸੀਂ ਆਪਦਾ YouTube ਤੋਂ ਹੀ ਜਿਹੜੇ ਚੰਗੀ ਇਨਕਮ ਕਰ ਸਕਦੇ ਹੋਗੇ। ਇੱਕ YouTube ਆਪਣੇ ਜਿਹੜੇ ਯੂਥ ਵਾਸਤੇ, ਲੋਕਾਂ ਵਾਸਤੇ ਵਧੀਆ ਚੰਗਾ ਪਲੇਟਫਾਰਮ ਆ, ਜਿਹੜਾ ਕਿ ਆਪਾਂ ਨੂੰ ਕਮਾਈ ਦਾ ਵੀ ਸਾਧਨ ਦੇ ਰਿਹਾ ਹੈਗਾ। ਅਤੇ ਹਾਂਜੀ ਦੋਸਤੋ, ਜੋ ਜਿਹੜੇ ਜੀ ਦੋਸਤ ਆਪਣੇ ਫੇਸਬੁੱਕ 'ਤੇ ਵੀ ਵੀਡੀਓ ਪਾਉਂਦੇ ਨੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਕਿ ਜੇਕਰ ਆਪਾਂ ਵੀਹ ਪੱਚੀ ਹਜ਼ਾਰ ਰੁਪਈਆ ਫੇਸਬੁੱਕ ਤੋਂ ਕਮਾ ਰਹੇ ਹਾਂ, ਤਾਂ ਵੀਹ ਪੱਚੀ ਤੀਹ ਹਜ਼ਾਰ ਰੁਪਈਆ ਆਪਾਂ ਨੂੰ YouTube ਤੋਂ ਆ ਜੇ ਤਾਂ ਉਸੇ ਹੀ ਵੀਡੀਓ ਨਾਲ, ਤਾਂ ਇਹ ਤਾਂ ਬਾਈ ਫਿਰ ਆਪਣੇ ਸੋਨੇ ਸੁਹਾਗੇ ਵਾਲੀ ਗੱਲ ਹੈ। ਅਤੇ ਦੋਸਤੋ ਤੁਸੀਂ ਜਿਹੜਾ ਕਿ ਇੰਨਾ ਧਿਆਨ ਰੱਖਿਓ ਕਿ ਜਿਹੜੀ ਤੁਸੀਂ ਫੇਸਬੁੱਕ 'ਤੇ ਵੀਡੀਓ ਪਾਉਂਦੇ ਆ, ਉਹੀ ਜਿਹੜੀ ਸੇਮ ਵੀਡੀਓ ਤੁਸੀਂ ਆਪਣੇ YouTube 'ਤੇ ਪਾ ਕੇ ਵਧੀਆ ਪੈਸਾ ਕਮਾ ਸਕਦੇ ਹੋ। ਅਤੇ ਬਾਕੀ ਦੋਸਤੋ ਜੇਕਰ ਤੁਹਾਨੂੰ ਹੋਰ ਵੀ ਕੋਈ ਨੌਲੇਜ ਚਾਹੀਦੀ ਹੈ ਤਾਂ ਆਪਣਾ YouTube channel ਆ ਜਿਹੜਾ ਇਹ ਤੁਸੀਂ ਸਬਸਕ੍ਰਾਈਬ ਕਰ ਲਓ, ਅਤੇ ਆਪਾਂ ਜਿਹੜਾ ਫੇਸਬੁੱਕ 'ਤੇ ਵੀ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਹਾਂ। ਫੇਸਬੁੱਕ 'ਤੇ ਜਿਹੜਾ ਕਿ ਆਪਣਾ ਸੁਰਜੀਤ ਮਠਾੜੂ ਦੇ ਨਾਂ ਦਾ ਚੈਨਲ, ਆਪਣੀ ਫੇਸਬੁੱਕ ਪ੍ਰੋਫਾਈਲ ਬਣੀ ਹੋਈ ਹੈ, ਅਤੇ ਮਠਾੜੂ ਪੀ ਵੀ ਸੱਠ ਵਾਲਾ ਆਪਣਾ ਪੇਜ ਬਣਿਆ ਹੋਇਆ, ਅਤੇ ਤੁਸੀਂ ਉੱਥੇ ਜਾ ਕੇ ਜਿਹੜਾ ਕਿ ਆਪਾਂ ਨੂੰ ਸਬਸਕ੍ਰਾਈਬ ਲਾਈਕ ਕਰ ਸਕਦੇ ਹੋ, ਅਤੇ ਆਪਣੀਆਂ ਜਿਹੜੀਆਂ ਹੋਰ ਵੀਡੀਓ ਆਉਣ ਵਾਲੀਆਂ ਤੁਹਾਡੇ ਤੱਕ ਜਿਹੜੀਆਂ ਤੁਹਾਨੂੰ ਪਹੁੰਚ ਜਾਣਗੀਆਂ। ਜੇਕਰ ਵੀਡੀਓ ਚੰਗੀ ਲੱਗੀ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।